ਆ ਮੱਝ ਆਈ ਆ ਬਈ ਫਾਸਟ, ਪਹਿਲੇ ਸੂਏ ਆ, 1 ਅਗਸਤ ਨੂੰ ਸੂਈ ਹੋਈ ਹੈ।
ਕਬੱਡੀ ਵਾਲੇ ਖਿਡਾਰੀਆਂ ਵਾਂਗੂ ਬਈ ਵਾਰ-ਵਾਰ ਸਾਨੂੰ ਬੋਲਣਾ ਨਾ ਪਵੇ ਵੀ ਭਾਈ ਮੱਝਾਂ ਲਾਇਓ, ਮੱਝਾਂ ਲਾਇਓ, ਕਿਉਂਕਿ ਕੋਈ ਵੀ ਮੇਲਾ ਹੁੰਦਾ, ਕੋਈ ਵੀ ਟੂਰਨਾਮੈਂਟ ਹੁੰਦਾ, ਇੰਨੇ ਇੰਨੀ ਬਈ ਕਾਲ ਦੇਣੀ ਗਲਤ ਗੱਲ ਆ ਹਨਾ, ਵਾਰੀ ਵਾਰੀ ਆਖਣਾ ਬਈ ਆ ਜਾਓ ਭਾਈ ਆ ਜਾਓ।
ਇਹ ਵੀਰ ਕਹਿੰਦੇ 14 ਲੀਟਰ ਦੁੱਧ ਹੈ ਥੱਲੇ। ਇਹਨੇ ਫਸਟ ਪ੍ਰਾਈਜ਼ ਜਿੱਤਿਆ। ਚੱਠਾ ਨਨਹੇੜਾ ਪਿੰਡ ਹੈ। ਬਾਕੀ ਆ ਮੱਝ ਚੈੱਕ ਕਰ ਲਓ, ਇਹਦੀ ਪਹਿਲੀ ਪੋਜੀਸ਼ਨ ਆਈ ਹੈ ਪਹਿਲੇ ਸੂਏ, 1 ਅਗਸਤ ਨੂੰ ਬਾਈ ਕਹਿੰਦਾ ਸੂਈ ਸੀ। ਤਾਂ ਮੂਹਰਾ ਨਸਲ ਦੇ ਵਿੱਚ ਇਹ ਮੱਝ ਨੇ ਪਹਿਲਾ ਸਥਾਨ ਆ ਜਿਹੜਾ ਉਹ ਪ੍ਰਾਪਤ ਕੀਤਾ ਗਾ।
ਵਿੱਚ ਜਿਹੜੀ ਪਹਿਲਾਂ ਤਕਰੀਬਨ 40 ਵਾਰੀ ਅਨਾਉਂਸਮੈਂਟ ਕਰਦੀ ਕਿ ਖੀਰੀਆਂ ਤੇ ਦੋਂਦੀਆਂ ਥੋੜਾ ਚ ਲਿਆਓ, ਆਪਣੇ ਭਰਾ ਦੀ ਮੱਝ ਖੜੀ ਰਹਿ ਗਈ ਤੇ ਦੱਸੋ ਕਸੂਰਵਾਰ ਕਮੇਟੀ ਹੈ ਕਿ ਮਾਲਕ ਖੁਦ ਹੈ।
ਤਿੰਨ ਮੱਝਾਂ ਕੱਢੀਆਂ ਨੇ ਮੂਹਰਾ ਨਸਲ 'ਚ, ਪਹਿਲੇ ਸਥਾਨ ਤੇ ਇਹ ਆਈ ਹੈ। ਤੀਜੇ ਸਥਾਨ ਤੇ ਸਤੌਜ ਪਿੰਡ ਤੋਂ ਆਈ ਸੀ। ਤਾਂ ਤਿੰਨ ਮੱਝਾਂ ਇਹਦੇ ਵਿੱਚ ਕੱਢੀਆਂ ਗਈਆਂ ਨੇ ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ ਨੇ।
40 ਵਾਰੀ ਮੈਂ ਅਨਾਉਂਸ ਕੀਤਾ ਜੀ, ਲਿਆਓ। ਹੁਣ ਵੀ ਅਨਾਉਂਸ ਕਰ ਰਿਹਾ ਕਿ ਤੀਜੇ ਰਿੰਗ 'ਚ ਮੂਹਰਾ ਦੀਆਂ ਵੱਡੀਆਂ ਮੱਝਾਂ ਦੁੱਧ ਦਿੰਦੀਆਂ ਦੂਜੀ ਵਾਲੀਆਂ ਲਿਆਓ ਜੀ, ਦੂਜੇ ਰਿੰਗ 'ਚ ਗਰੀਜਣ ਮੱਝਾਂ ਲਿਆਓ।
ਤਾਂ ਪਿਓਰ ਮੂਹਰਾ ਨਸਲ ਦੀ ਹੈ, 14 ਲੀਟਰ ਇਹਦੇ ਥੱਲੇ ਦੁੱਧ ਹੈ। ਆ ਮੱਝ ਚੈੱਕ ਕਰ ਸਕਦੇ ਭਰਾਵੋ ਤੁਸੀਂ, ਬਹੁਤ ਮਿਹਨਤ ਨਾਲ ਸ਼ੌਂਕ ਨਾਲ ਇਹ ਮੱਝਾਂ ਨੇ ਜਿਹੜੀਆਂ ਪਾਲੀਆਂ ਹੋਈਆਂ ਨੇ।
ਪਹਿਲੇ ਰਿੰਗ 'ਚ ਵੀ ਲਾਸਟ ਟਾਈਮ ਅਸੀਂ ਫਾਈਨਲ ਕਾਲ ਨੀਲੀ ਰਾਵੀ ਦੀ ਦੇ ਰਹੇ ਹਾਂ। 6 ਤੋਂ 7 ਮਿੰਟ ਦਾ ਸਮਾਂ ਜੀ, ਅਸੀਂ ਮੁਕਾਬਲਾ ਸ਼ੁਰੂ ਕਰ ਦਾਂਗੇ ਨੀਲੀ ਰਾਵੀ ਦਾ।
ਲੇਵਾ ਥਣ ਸਾਰੇ ਦੇਖ ਲਓ, 14 ਲੀਟਰ ਹੈ।
ਇੱਕ ਇਉਂ ਕਰੋ ਜੀ, ਉਹ ਜਿਹਦੀ ਰਹਿ ਗਈ ਨਾ ਦੋ ਦੰਦ ਵਾਲੀਆਂ ਚ, ਉਹਨੂੰ ਕਿ ਇੱਥੇ ਹੁਣ
ਚੁਆਈ ਸੁੰਦਰਤਾ ਮੁਕਾਬਲੇ ਨੇ, ਉਹਦੇ ਵਿੱਚ ਇਹਦੀ ਪੋਜੀਸ਼ਨ ਆਈ ਹੈ। ਤੇ ਆਹ ਮੱਝ ਦਾ ਬਈ ਸੈਕੰਡ ਸਥਾਨ। ਕਿਹੜੇ ਪਿੰਡ ਤੋਂ ਆਏ ਬਾਈ ਕੋਈ?
ਇਹ ਕੋਰ ਵਾਲੇ ਤੋਂ ਬਈ।
ਕੋਰਾ ਵਾਲੇ ਤੋਂ। ਕਿੰਨੇ ਸੂਏ ਇਹ?
ਇਹ ਪਹਿਲੇ ਨਹੀਂ ਹੈ, ਦੋ ਦੰਦ ਹੈ।
ਦੋ ਦੰਦ ਪਹਿਲੇ ਸੂਏ। ਦੁੱਧ ਚੋਂ ਆਈ?
ਇਹ ਮਿਲਕ ਬਿਊਟੀ ਚਾਹੀਏ ਸੀ।
ਅੱਛਾ, ਤਾਂ ਮੱਝ ਦਾ ਦੂਸਰਾ ਸਥਾਨ ਹੈ, ਮੂਹਰਾ ਨਸਲ ਹੈ। ਬਾਕੀ ਅੰਦਰ ਜਾ ਕੇ ਦਿਖਾ ਦਿੰਦੇ ਆ। ਮਿਲਕ ਬਿਊਟੀ ਦੀ ਸੁੰਦਰਤਾ ਮੁਕਾਬਲੇ ਦੇ ਵਿੱਚ ਇਹ ਮੱਝ ਨੇ ਜਿਹੜਾ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਕੋਰ ਵਾਲੇ ਤੋਂ ਇਹ ਵੀਰ ਆਏ ਨੇ। ਆ ਮੱਝ ਦੇਖ ਲਓ ਬਈ, ਪੂਰੀਆਂ ਐ ਸ਼ੌਂਕ ਨਾਲ ਪਾਲੀਆਂ ਹੋਈਆਂ ਨੇ, ਲੇਵੇ ਲੂਵੇ ਪਿੰਡੇ ਲਿਸ਼ਕਦੇ ਆ। ਅੱਜ ਆਖਰੀ ਦਿਨ ਹੈ ਮੇਲੇ ਦਾ, ਅੱਜ ਸੁੰਦਰਤਾ ਮੁਕਾਬਲੇ ਨੇ ਵੱਖ-ਵੱਖ ਨਸਲਾਂ ਦੀਆਂ ਝੋਟੀਆਂ ਦੇ। ਇਹ ਮੂਹਰਾ ਨਸਲ ਦੀ ਹੈ, ਇਹ ਸੈਕਿੰਡ ਨੰਬਰ ਤੇ। ਇਧਰੋਂ ਆ ਸਤੌਜ ਪਿੰਡ ਤੋਂ ਸੀ, ਇਹ ਤੀਜੇ ਨੰਬਰ ਤੇ ਹੈ ਤੇ ਇਹ ਸੈਕਿੰਡ ਤੇ ਹੈ। ਆ ਵੀਰ ਨਾਲ ਆਏ ਨੇ, ਚੈੱਕ ਕਰ ਲਓ।
ਠੀਕ ਹੈ।
ਲੈ ਵੀ ਸੈਕਿੰਡ ਪੋਜੀਸ਼ਨ ਹੈ ਇਹਦੀ।
ਵਾਲਾ ਜੀ ਨੀਲੀ ਰਾਵੀ ਦੀਆਂ ਵੱਡੀਆਂ ਮੱਝਾਂ ਨੂੰ ਦੁੱਧ ਦਿੰਦੀਆਂ ਬਿਊਟੀ ਮੁਕਾਬਲੇ ਦੇ ਲਈ ਰਿੰਗ ਨੰਬਰ 1 ਤੋਂ ਲੈ ਕੇ ਆ ਗਏ।
ਮੂਹਰਾ ਨਸਲ ਦੀ ਝੋਟੀ ਹੈ ਬਾਈ, ਇਹ ਤੀਜੇ ਨੰਬਰ ਤੇ ਆਈ ਹੈ। ਸਤੌਜ ਪਿੰਡ ਤੋਂ ਇਹ ਭਰਾ ਆਏ ਨੇ। 12 ਲੀਟਰ ਦੁੱਧ ਹੈ, ਭਲੂਣ ਝੋਟੀ ਹੈ। ਆਹ ਚੈੱਕ ਕਰ ਲਓ, ਮੂਹਰਾ ਨਸਲ ਚੋਂ ਪਿਓਰ ਮੂਹਰਾ ਨਸਲ ਹੈ ਇਹ।
ਇਹ ਸੈਕਿੰਡ ਕਾਲ ਆ। ਨੀਲੀ ਰਾਵੀ ਦੀਆਂ ਮੱਝਾਂ ਦੁੱਧ ਚੁਆਈ ਵਾਲੀਆਂ ਵਾਸਤੇ ਇਹ ਰਿੰਗ ਨੰਬਰ 1 ਤੋਂ ਲੈ ਕੇ ਵੱਡੀਆਂ ਮੱਝਾਂ ਲੈ ਕੇ ਪਹੁੰਚੇ ਜੀ।
ਝੋਟੀ ਦੇਖ ਸਕਦੇ ਹੋ ਤੁਸੀਂ, ਅੰਦਰੋਂ ਪਿੱਛੋਂ ਦਿਖਾ ਦਿੰਦੇ ਆ। ਇਹਦੀ ਤੀਜੀ ਪੋਜੀਸ਼ਨ ਆ ਗਈ ਇਹਦੇ ਵਿੱਚ।
ਰਿੰਗ ਨੰਬਰ 3 ਦੇ ਵਿੱਚ, 1 ਨੰਬਰ ਦੇ ਵਿੱਚ ਨੀਲੀ ਰਾਵੀ ਦੀਆਂ ਵੱਡੀਆਂ ਮੱਝਾਂ।
ਤਾਂ ਇਹ ਮੱਝ ਹੈ ਜੀ, ਤੀਜੀ ਪੋਜੀਸ਼ਨ ਤੇ ਆਈ ਆ ਮੂਹਰਾ ਨਸਲ ਚੋਂ।
ਨਾਲ ਹੀ ਬੇਨਤੀ ਹੈ ਨੀਲੀ ਰਾਵੀ ਦੇ ਬੁੱਲ ਜਿਹੜੇ ਲੈ ਕੇ ਆਏ ਨੇ ਕਿਸਾਨ ਭਰਾ, ਉਹ ਬਾਈ ਤੋਂ ਡਾਕਟਰ ਮਿਲਣਗੇ ਦੁਨੀਆ ਵਾਲੇ ਨੂੰ।
2 ਸਾਲ 1 ਮਹੀਨੇ ਦੀ ਉਮਰ ਹੈ, 12 ਲੀਟਰ ਦਾ ਦੁੱਧ ਹੈ। ਕਰ ਲਓ ਚੈੱਕ। ਸਤੌਜ ਪਿੰਡ ਤੋਂ ਨੇ।
ਅੱਜ ਡਾਕਟਰ ਮੁਕਾਬਲਾ ਲੜਦਾ ਵੀ ਇੱਕ ਵਾਰੀ ਪਿੰਡਾਂ ਨੂੰ ਜ਼ਰੂਰ ਲੱਗ।
ਸੁੰਦਰਤਾ ਮੁਕਾਬਲੇ 'ਚ ਇਹ ਜਿੱਤ ਗਈ, ਤੀਜਾ ਸਥਾਨ ਹਾਸਲ ਕੀਤਾ ਇਹਨੇ ਸਤੌਜ ਪਿੰਡ ਤੋਂ। ਇਹ ਤੀਜਾ ਸਥਾਨ ਹੈ। ਉਹ ਉਧਰ ਗਾਹਾਂ ਪਹਿਲੇ ਦੂਜੇ ਵਾਲੇ ਆ ਗਏ, ਫਿਰ ਗਾਹਾਂ ਪਹਿਲੇ ਵਾਲੇ ਆ ਗਏ। ਇਹ ਸਤੌਜ ਪਿੰਡ ਦੀ ਮੱਝ ਹੈ, ਭਗਵੰਤ ਮਾਨ ਦੇ ਪਿੰਡ ਤੋਂ। ਤੀਜਾ ਸਥਾਨ ਹੈ ਜਿਹੜਾ ਇਹਨੇ ਹਾਸਲ ਕੀਤਾ। ਇੱਥੇ ਇੰਟਰਵਿਊ ਵਾਲੇ ਬਹੁਤ ਆ ਰਹੇ ਆ ਬਾਈ, ਆਪਾਂ ਮੋਟੀ ਮੋਟੀ ਜਾਣਕਾਰੀ ਪੁੱਛ ਲਈ। ਭਲੂਣ ਝੋਟੀ ਹੈ, 12 ਲੀਟਰ ਦੁੱਧ ਦੱਸਿਆ ਇਹਨਾਂ ਨੇ। ਤੇ ਆਹ ਇਹਦਾ ਲੇਵਾ ਸਾਰਾ, ਮੂਹਰਾ ਨਸਲ ਹੈ ਪਿਓਰ।
ਕੋਟੜਾ ਕਲਾਂ ਦੇ ਵਿੱਚ ਅੱਜ ਆਖਰੀ ਦਿਨ ਹੈ, ਚੌਥਾ ਦਿਨ ਹੈ।